ਇਹ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਕੀਆ ਗੱਡੀ ਜਿਹੜੀ ਹੈ ਉਹ ਖੋਈ ਗਈ ਹੈ ਪਿੰਡ ਮਹਿਲ ਥਾਣਾ ਕੋਟ ਈਸੇ ਖਾਂ ਦੇ ਏਰੀਏ ਚੋਂ, ਤੇ ਜਿਹਦੇ ਆਧਾਰ ਤੇ ਐਸਐਸਪੀ ਸਾਹਿਬ ਨੇ ਮੈਨੂੰ ਫੋਨ ਕੀਤਾ ਵੀ ਤੁਸੀਂ ਮੌਕਾ ਤੇ ਪਹੁੰਚ ਕੇ ਦੇਖੋ ਸਾਰਾ ਕੁਝ। ਜਦੋਂ ਮੈਂ ਮੌਕਾ ਤੇ ਗਿਆ ਤਾਂ ਉੱਥੇ ਇੱਕ i20 ਕਾਰ ਲੱਗੀ ਹੋਈ ਸੀ, ਆਪਣਾ ਵੱਜੀ ਹੋਈ ਸੀ ਜਿਹੜਾ ਪਿੰਡ ਦੇ ਗੇਟ ਹੈ, ਤੇ ਉੱਥੋਂ ਹੀ ਉਹਨਾਂ ਨੇ ਜਿਹੜੇ ਗੁਰਮੀਤ ਸਿੰਘ ਨਾਂ ਦਾ ਵਿਅਕਤੀ ਹੈ ਉਹਦੇ ਤੋਂ ਕੀਆ ਖੋਈ ਹੈ। ਜਦੋਂ ਇਹਨੂੰ ਥੋੜਾ ਹੋਰ ਅਸੀਂ ਟਰੇਸ ਕੀਤਾ ਤਾਂ ਉਹਦੇ ਵਿੱਚੋਂ ਗੱਡੀ ਚੋਂ ਸਾਨੂੰ ਨਕਲੀ ਪਿਸਟਲ ਤੇ ਦਾਅ ਵਗੈਰਾ ਬਰਾਮਦ ਹੋਏ। ਉਹਦੇ ਆਧਾਰ ਤੇ ਅਸੀਂ ਇਹਦੀ ਬੈਕਗ੍ਰਾਉਂਡ ਚੈੱਕ ਕੀਤੀ ਵੀ ਕੀ ਹੈ ਕਹਾਣੀ, ਤਾਂ ਪਤਾ ਲੱਗਿਆ ਵੀ 15/1/25 ਨੂੰ ਸੁਭਾਨਪੁਰ ਦੇ ਏਰੀਏ ਤੋਂ ਇਹ i20 ਜਿਹੜੀ ਗੱਡੀ ਆ ਉਹ ਪੰਜ ਜਣਿਆਂ ਨੇ ਖੋਈ ਸੀਗੀ। ਉਹ ਮਿਸਤਰੀ ਸੀ, ਉਹਦੇ ਕੋਲੇ ਰਿਪੇਅਰ ਹੋਣ ਆਈ ਸੀ ਤੇ ਉਹ ਉਹਦੀ ਟਰਾਈ ਲੈਣ ਤੇ ਗਿਆ ਤੇ ਰਾਹ 'ਚ ਇੰਜਣ 'ਚ ਆਵਾਜ਼ ਆਈ ਤੋਂ ਰੁਕ ਗਿਆ। ਉੱਥੋਂ ਉਹ ਗੱਡੀ ਜਿਹੜੀ ਆ ਪਿੱਛੋਂ ਸਵਿਫਟ ਤੇ ਪੰਜ ਬੰਦੇ ਆਏ, ਸਵਿਫਟ ਡਿਜ਼ਾਇਰ ਤੇ ਇਹ ਗੱਡੀ ਖੋਹ ਕੇ ਉਹ ਵੀ ਪਿਸਟਲ ਦੀ ਨੋਕ ਤੇ ਲੈ ਗਏ ਖੋਹ ਕੇ, ਜਿਹੜਾ ਉੱਥੇ ਪਰਚਾ ਦਰਜ ਹੈ। ਉਸ ਤੋਂ ਬਾਅਦ ਇਹਨਾਂ ਨੇ ਕੋਟ ਈਸੇ ਖਾਂ ਸਾਡੇ ਥਾਣੇ ਦੇ ਏਰੀਏ ਦੇ ਵਿੱਚ ਇੱਕ ਪੰਪ ਤੋਂ 27 ਤਰੀਕ ਦੀ ਰਾਤ ਨੂੰ 10,000 ਖੋਏ। ਉਸ ਤੋਂ ਬਾਅਦ ਇਹ ਅੱਜ ਸਵੇਰੇ ਇਹਨਾਂ ਨੇ ਮੁੱਦਕੀ ਦੇ ਕਿਸੇ ਆੜ੍ਹਤੀਏ ਤੋਂ 3 ਲੱਖ ਰੁਪਏ ਖੋਹ ਕੇ ਤੇ ਇਹ ਕੋਟ ਈਸੇ ਖਾਂ ਵੱਲ ਨੂੰ ਆ ਰਹੇ ਸੀ, ਕਿਉਂਕਿ ਸਾਡੇ 10,000 ਪੰਪ ਤੋਂ ਖੋਏ ਸੀ ਤਾਂ ਸਾਡੀ ਮੌਕੇ ਦੀ ਥਾਣਾ ਜਿਹੜੀ ਸੀ ਪੁਲਿਸ ਉਹ ਅਲਰਟ ਸੀ, ਨਾਕੇ ਵਗੈਰਾ ਲੱਗੇ ਸੀ। ਇਹ ਨਾਕਾ ਦੇਖ ਕੇ ਪਿੱਛੇ ਮੁੜ ਕੇ ਭੱਜੇ ਤੇ ਉਸ ਅਰਸੇ 'ਚ ਹੀ ਇਹਨਾਂ ਦੀ ਗੱਡੀ ਵੱਜ ਗਈ। ਗੱਡੀ ਵੱਜਣ ਕਰਕੇ ਇਹਨਾਂ ਨੇ ਫਿਰ ਜਿਹੜੀ ਮੌਕੇ ਤੇ ਸਾਹਮਣੇ ਦਿਸੀ ਗੱਡੀ ਉਹ ਖੋਹ ਲਈ ਤੇ ਖੋਹ ਕੇ ਇਹ ਅਸੀਂ ਇਹਨਾਂ ਦੇ ਉੱਥੇ ਦਾ ਮਾਲਕ ਦਾ ਵਿੱਚ ਫੋਨ ਰਹਿ ਗਿਆ ਸੀ, ਆਈਫੋਨ 7 ਤੇ ਇੱਕ ਸੈਮਸੰਗ ਦਾ ਫੋਨ ਸੀਗਾ। ਉਹਨਾਂ ਦੇ ਅਸੀਂ ਨੰਬਰ ਲਏ, ਲੋਕੇਸ਼ਨਸ ਲਈਆਂ, ਜਿਹੜਾ 1 ਵਜੇ ਤੋਂ 3 ਵਜੇ ਦੇ ਦਰਮਿਆਨ ਉਹਨਾਂ ਦੀਆਂ ਅਸੀਂ ਲੋਕੇਸ਼ਨਸ ਲਈਆਂ। ਅਸੀਂ ਪਿੱਛੇ ਚੇਜ਼ ਵੀ ਕੀਤਾ, ਬਟ ਉਹ ਜਦੋਂ ਉਹਨਾਂ ਨੂੰ ਪਤਾ ਲੱਗਾ ਫੋਨ ਉਹਨਾਂ ਨੇ ਬੰਦ ਕਰਤੇ। ਪਰ ਅਸੀਂ ਸੀਸੀਟੀਵੀ ਤੇ ਉਹਨਾਂ ਲੋਕੇਸ਼ਨਾਂ ਤੋਂ ਸਾਨੂੰ ਕਈ ਵਧੀਆ ਇਨਫੋਰਮੇਸ਼ਨਸ ਮਿਲ ਗਈਆਂ। ਹੋਪ ਸੋ ਅਸੀਂ ਉਹਨਾਂ ਨੂੰ ਜਲਦੀ ਹੀ ਅਰੈਸਟ ਕਰਕੇ ਤੇ ਅਗਲੀ ਜਿਹੜੀ ਕਾਰਵਾਈ ਬਣਦੀ ਉਹ ਕਰਾਂਗੇ।
ਤੇ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜੀ ਇਹਨਾਂ ਨੇ i20 ਕਾਰ?
ਇਹਨਾਂ ਨੇ i20 ਕਾਰ ਦੇ ਵਿੱਚ ਪਹਿਲਾਂ ਤਾਂ ਸੁਭਾਨਪੁਰ ਤੋਂ ਸ਼ੁਰੂ ਹੋਏ, ਫਿਰ ਇਹ ਆਪਣਾ ਅੱਗੇ ਇਹ ਤਰਨਤਾਰਨ ਵੀ ਪਤਾ ਲੱਗਾ ਸਾਨੂੰ ਵਾਰਦਾਤ ਹੋਈ ਹੈ, ਫਿਰੋਜ਼ਪੁਰ 'ਚ ਹੋ ਗਈ, ਇਹਨਾਂ ਨੇ ਮੁੱਲਾਪੁਰ ਜਗਰਾਉਂ ਏਰੀਏ 'ਚ ਵੀ ਕੀਤੀ ਹੈ ਤੇ ਅੱਜ ਮੋਗੇ 'ਚ ਪਰਸੋਂ 27 ਨੂੰ ਤੇ ਅੱਜ ਇੱਕ ਕਾਰ ਖੋਹਣ ਵਾਲੀ ਕੀਤੀ ਹੈ।
ਤੇ ਕਿੰਨੇ ਜਾਣੇ ਸੀਗੇ ਜੀ i20?
ਇਹ ਪੰਜ ਜਾਣੇ ਆ।
ਤੇ ਜਿਹੜੀ ਗੱਡੀ ਖੋਈ ਗਈ ਹੈ ਕੀਆ, ਉਹਦੇ ਵਿੱਚ ਵੀ ਕੋਈ ਐਨਆਰਆਈ ਸੀਗੇ ਜੀ?
ਹਾਂਜੀ, ਉਹਦੇ 'ਚ ਐਨਆਰਆਈ ਸੀ। ਉਹਦੇ 'ਚ ਉਹਦੇ ਕੋਲ ਇੱਕ 2.5 ਤੋਲੇ ਦਾ ਸੋਨੇ ਦਾ ਸੈੱਟ ਸੀ, 7 ਤੋਲੇ ਚਾਂਦੀ ਸੀ, ਦੋ ਫੋਨ ਸੀ, ਇੱਕ ਆਈਫੋਨ ਤੇ ਇੱਕ ਸੈਮਸੰਗ ਅਲਟਰਾ 24 ਤੇ 17,000 ਰੁਪਈਆ ਕੈਸ਼ ਸੀਗਾ।
ਇਹ ਗੱਡੀ ਨੂੰ ਟਾਰਗੇਟ ਕੀਤਾ ਗਿਆ ਸੀ ਕੀਆ ਨੂੰ ਖੋਹਣ ਲਈ ਜਾਂ ਐਕਸੀਡੈਂਟ ਤੋਂ ਬਾਅਦ ਭੱਜਣ ਲਈ?
ਉਹ ਜਦੋਂ ਉਹਨਾਂ ਨੇ ਨਾਕੇ ਤੋਂ ਦੇਖ ਕੇ ਡਰਦੇ ਭੱਜੇ ਤੇ ਉਹਨਾਂ ਤੋਂ ਗੱਡੀ ਵੱਜ ਗਈ, ਤੇ ਜਿਹੜੀ ਗੱਡੀ ਸਾਹਮਣੇ ਆਈ ਉਹ ਡਰਦਿਆਂ ਨੇ ਵੀ ਇੱਥੋਂ ਸਾਨੂੰ ਪੁਲਿਸ ਨਾ ਫੜ ਲਏ, ਉਹੀ ਗੱਡੀ ਸਾਹਮਣੇ ਆਈ ਜਿਹੜੀ ਕੀਆ ਜਿਹੜੀ ਉਹ ਖੋਲੀ। ਸਰਦਾਰ ਗੁਰਮੀਤ ਸਿੰਘ ਮਹਿਲ ਪਿੰਡ ਦੇ ਹੀ ਰਹਿਣ ਵਾਲੇ, ਕੋਟ ਈਸੇ ਖਾਂ ਥਾਣੇ ਦੇ।
ਮਾਮਲਾ ਦਰਜ ਕਰ ਲਿਆ ਸਰ?
ਹਾਂਜੀ, ਕਰ ਰਹੇ ਹਾਂ ਜੀ। ਅਜੇ ਇਹਨਾਂ ਨੂੰ ਵੈਰੀਫਾਈ ਕਰਕੇ ਸਾਰੀਆਂ ਟੀਮਾਂ ਲੱਗੀਆਂ। ਐਸਐਸਪੀ ਸਾਹਿਬ ਨੇ ਸਾਡੇ, ਉਹਨਾਂ ਨੇ ਅੱਡ ਅੱਡ ਟੀਮਾਂ ਨੂੰ ਲਾਇਆ ਹੋਇਆ, ਕੋਈ ਕੈਮਰੇ ਚੈੱਕ ਕਰ ਰਹੇ ਆ, ਜਿਨ੍ਹਾਂ ਤੋਂ ਸਾਨੂੰ ਕਈ ਲਾਹੇਵੰਦ ਸੂਚਨਾਵਾਂ ਮਿਲ ਗਈਆਂ।
ਤੇ ਅਲਰਟ ਵੀ ਕੀਤਾ ਗਿਆ ਜੀ ਇਹਨਾਂ ਵਾਰਦਾਤ ਨੂੰ ਲੈ ਕੇ?
ਹਾਂ, ਇਸੇ ਕਰਕੇ ਸਾਡੇ ਅੱਜ ਮੋਗਾ ਡਿਸਟ੍ਰਿਕਟ ਦੇ ਵਿੱਚ ਰੈੱਡ ਅਲਰਟ ਜਿਹੜੇ ਪੁਆਇੰਟਸ ਬਣਾਏ ਹੁੰਦੇ ਆ, ਉਹਨਾਂ ਸਾਰੇ ਅਫਸਰਾਂ ਨੂੰ ਵੰਡੇ ਹੁੰਦੇ, ਉਹਦੇ A B C D ਚਾਰ ਜਗ੍ਹਾ ਤੇ ਅੱਡ ਅੱਡ ਹੁੰਦੇ ਆ। ਅੱਜ ਸਾਡੀ A ਦੇ ਉੱਤੇ ਸਾਰੇ ਜ਼ਿਲ੍ਹੇ ਦੇ ਵਿੱਚ ਰੈੱਡ ਅਲਰਟ ਪੁਆਇੰਟ ਚੱਲ ਰਹੇ ਆ, ਜਿੱਥੇ ਬਕਾਇਦਾ ਨਾਕੇ ਲੱਗੇ ਹੋਏ ਆ ਔਰ ਉਹ ਚੈਕਿੰਗ ਚੱਲ ਰਹੀ ਹੈ।
ਇੱਕ ਗੱਡੀ ਜਿਹੜੀ i20 ਵੱਜੀ ਸੀ, ਉਹਦੇ ਚੋਂ ਹੋਰ ਕੀ ਕੀ ਸਮਾਨ ਮਿਲਿਆ ਜੀ?
ਉਹਦੇ ਚੋਂ ਦੋ ਦਾਅ ਮਿਲੇ ਆ, ਇੱਕ ਪਿਸਟਲ ਆ ਜਿਹਦੇ 'ਚ ਪੋਟਾਸ਼ ਦੀ ਵਰਗੀ ਗੋਲੀ ਪਾਉਂਦੇ ਤੇ ਉਹ ਪਟਾਕਾ ਚੱਲਦਾ ਤੇ ਉਹ ਐਂ ਲੱਗਦਾ ਜਿਵੇਂ ਅਸਲੀ ਵਰਗਾ ਹੁੰਦਾ, ਡਰਾਉਂਦੇ ਲੋਕਾਂ ਨੂੰ ਜਿਵੇਂ ਉਹ ਪਾ ਕੇ।